ਜਿਹੇ ਰੰਗ ਦੇ, ਨੀ ਕਿਸੇ ਨਾ ਕਿਸੇ ਦੀ ਇਹ ਜਾਨ।
Guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਤੁਸੀਂ ਸਾਰੇ ਮੈਨੂੰ ਪੁੱਛਦੇ ਰਹਿੰਦੇ ਹੋ ਕਿ ਤੁਹਾਡੇ ਲੰਬੇ ਵਾਲਾਂ ਦਾ ਰਾਜ਼ ਕੀ ਹੈ, ਤੁਸੀਂ ਕੀ ਲਾਉਂਦੇ ਹੋ, ਕਿਹੜੀ ਸ਼ੈਂਪੂ ਲਾਉਂਦੇ ਹੋ, ਕਿਹੜਾ ਤੇਲ ਲਾਉਂਦੇ ਹੋ, ਕਿਹੜਾ ਕੀ ਕਰਦੇ ਹੋ। ਤੇ ਅੱਜ ਮੈਂ ਤੁਹਾਨੂੰ ਉਹੀ ਚੀਜ਼ ਦੱਸਾਂਗੀ। ਤੇ ਤੁਸੀਂ ਸਾਰਿਆਂ ਨੂੰ ਮੇਰੇ ਇਹ ਚੀਜ਼ ਤਾਂ ਪਤਾ ਹੀ ਮੇਰੇ ਵਾਲ ਕਿੰਨੇ ਲੰਬੇ ਆ। ਤੇ ਮੈਂ ਤੁਹਾਨੂੰ ਇਹ ਦੱਸਾਂਗੀ ਮੈਂ ਕੀ ਲਾਉਂਦੀ ਹਾਂ। ਮੈਂ ਲਾਉਂਦੀ ਹਾਂ ਘਰੇਲੂ ਨੁਸਖਾ, ਘਰੇ ਜਿਹੜੀ ਚੀਜ਼ ਨਾਲ ਬਣਦਾ ਵਾ ਉਹ ਚੀਜ਼ ਲਾਉਂਦੀ ਹਾਂ। ਤਾਂ ਮੈਂ ਦੱਸਦੀ ਕਿਹਦੇ ਕਿਹਦੇ ਨਾਲ ਕੀ ਕੀ ਬਣਦਾ ਵਾ। ਤੇ ਗਾਇਸ, ਆਹ ਦੇਖੋ ਤੁਸੀਂ ਇੱਧਰ। ਤੇ ਗਾਇਸ, ਆਹ ਆਂਵਲਾ ਹੈ, ਆਂਵਲਾ ਆਹ ਦੇਖੋ ਕੱਟਿਆ ਹੋਇਆ ਆਂਵਲਾ ਤੇ ਆਹ ਪਿਆਜ਼, ਆਂਵਲਾ ਪਿਆਜ਼ ਦੋਨੋਂ ਇਕੱਠੇ ਕੱਟ ਲਿਆ। ਤੇ ਹੁਣ ਆਪਾਂ ਸਰਸੋਂ ਦੇ ਤੇਲ ਦੇ ਵਿੱਚ ਪਕਾਵਾਂਗੇ, ਮੈਂ ਤੁਹਾਨੂੰ ਦਿਖਾਉਂਦੀ ਹਾਂ ਨਾਲ ਦੇ ਨਾਲ, ਠੀਕ ਹੈ, ਦੇਖੀ ਜਾਓ। ਤੇ ਗਾਇਸ, ਮੈਂ ਸਰੋਂ ਦਾ ਤੇਲ ਥੋੜਾ ਜਿਹਾ ਪਾ ਲਿਆ ਸੀ ਪਹਿਲਾਂ, ਥੋੜਾ ਜਿਹਾ ਹੋਰ ਪਾ ਲੈਂਦੇ ਆ। ਤੇ ਗਾਇਸ, ਆ ਆਪਾਂ ਸਰੋਂ ਦਾ ਤੇਲ ਪਾ ਲਿਆ ਵਾ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਪਹਿਲਾਂ ਗਰਮ ਹੋਣ ਦਿੰਦੇ ਆ। ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣਾ ਆਂਵਲਾ ਤੇ ਪਿਆਜ਼, ਫਿਰ ਹੋਰ ਵੀ ਚੀਜ਼ਾਂ ਪਾਣੀਆਂ, ਉਹ ਜਦੋਂ ਪਾਉਂਗੀ ਤਾਂ ਨਾਲ ਦੇ ਨਾਲ ਤੁਹਾਨੂੰ ਦਿਖਾਉਂਗੀ ਕੀ ਕੀ ਪਾਣਾ, ਕੀ ਕੀ ਨਹੀਂ ਪਾਣਾ। ਤਾਂ ਤੇਲ ਚੰਗੀ ਤਰ੍ਹਾਂ ਗਰਮ ਹੋ ਜੇ, ਫਿਰ ਦੇਖਿਓ। ਤੇ ਗਾਇਸ, ਤੁਸੀਂ ਇਹਨੂੰ ਅਪਲਾਈ ਕਿੱਦਾਂ ਕਰਨਾ? ਤੁਸੀਂ ਚਾਹੋ ਤਾਂ ਹੈਡ ਵਾਸ਼ ਕਰਨਾ, ਤਾਂ ਉਸ ਤੋਂ ਇੱਕ ਰਾਤ, ਰਾਤ ਨੂੰ ਲਾ ਲਿਆ, ਸਵੇਰੇ ਉੱਠ ਕੇ ਹੈਡ ਵਾਸ਼ ਕਰ ਲਿਆ, ਇੱਦਾਂ ਉਹਦੇ ਨਾਲ ਬਾਲ ਕਾਲੇ ਰਹਿਣਗੇ। ਆਂਵਲਾ ਤੁਹਾਨੂੰ ਪਤਾ ਹੀ ਕਿੰਨਾ ਗੁਣਕਾਰੀ ਹੁੰਦਾ। ਆਂਵਲੇ ਦੇ ਵਿੱਚ ਥੋੜ੍ਹੇ ਮਤਲਬ ਬਾਲ ਇੰਨੇ ਸਟਰੋਂਗ, ਮਤਲਬ ਵਾਈਟ ਨਹੀਂ ਹੋਣਗੇ ਛੇਤੀ। ਹੁਣ ਤੁਹਾਨੂੰ ਇਹ ਦਿਖਾਉਂਦੀ ਹਾਂ ਕਿ ਮਤਲਬ ਕਿ ਤੁਸੀਂ ਜਿੱਦਾਂ ਕਰਦੇ ਹੋ, ਕਈਆਂ ਦੇ ਘੱਟ ਏਜ ਦੇ ਵਿੱਚ ਵਾਲ ਵਾਈਟ ਹੋ ਜਾਂਦੇ ਆ, ਕੁਛ ਵੀ ਉਹ ਚੀਜ਼ ਨਹੀਂ ਹੋਊਗੀ। ਤਾਂ ਹੁਣ ਤੇਲ ਗਰਮ ਹੋ ਗਿਆ, ਫਟਾਫਟ ਆਪਾਂ ਆਂਵਲਾ ਪਾਉਂਦੇ ਹਾਂ ਇਹਦੇ ਵਿੱਚ ਤੇ ਪਿਆਜ਼ ਪਾਉਂਦੇ ਹਾਂ, ਫਿਰ ਹੋਰ ਕੁਛ ਵੀ ਪਾ, ਠੀਕ ਹੈ। ਆਂਵਲਾ ਤੇ ਪਿਆਜ਼ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਤੇਲ ਥੋੜਾ ਜਿਹਾ ਗਰਮ ਹੋ ਗਿਆ, ਆ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਆਪੇ ਹੀ। ਆ ਦੇਖੋ, ਗਰਮ ਹੋ ਗਿਆ ਨਾ ਤੇਲ। ਇਹਨੂੰ ਚੰਗੀ ਤਰ੍ਹਾਂ ਜਲਾ ਲੈਣਾ ਵਾ। ਆ ਦੇਖੋ, ਪਕਾ ਲੈਣਾ ਚੰਗੀ ਤਰ੍ਹਾਂ। ਤਾਂ ਹੁਣ ਉਹਦੇ ਵਿੱਚ ਆਪਾਂ ਇਸ ਤੋਂ ਬਾਅਦ ਆਪਾਂ ਪਾਵਾਂਗੇ ਕਿ ਆ ਦੇਖੋ ਮੇਥੀ। ਗਾਇਸ, ਆ ਦੇਖੋ ਮੇਥੀ ਹੈਗਾ, ਮੇਥੀ ਤੁਸੀਂ ਸਾਰੇ ਜਾਣਦੇ ਹੋ। ਮੇਥੀ ਬਹੁਤ ਵਧੀਆ ਹੁੰਦਾ ਹੁਣ ਸਾਡੇ ਸਿਹਤ ਲਈ ਵੀ, ਬਾਲਾਂ ਲਈ ਵੀ ਬਹੁਤ ਵਧੀਆ ਹੁੰਦਾ। ਹੁਣ ਆਪਾਂ ਇਹਦੇ ਵਿੱਚ ਇੰਨੀ ਮੇਥੀ ਪਾਵਾਂਗੇ ਥੋੜੀ ਜਿਹੀ। ਆ ਦੇਖੋ, ਜ਼ਿਆਦਾ ਨਹੀਂ ਲਿੱਤੀ, ਥੋੜੀ ਲਿੱਤੀ ਹੈ ਮੇਥੀ। ਗਾਇਸ, ਆ ਆਪਾਂ ਮੇਥੀ ਪਾਤੀ ਹੈ। ਤੇ ਗਾਇਸ, ਇਹਨੂੰ ਚੰਗੀ ਤਰ੍ਹਾਂ ਰਿਝਾ ਲਾਂਗੇ, ਜਿਹੜੇ ਆਂਵਲੇ ਤੇ ਪਿਆਜ਼ ਪਾਏ ਸੀ ਤਾਂ ਉਹ ਜਲ ਨਹੀਂ ਜਾਣਗੇ ਚੰਗੀ ਤਰ੍ਹਾਂ, ਮਤਲਬ ਇਹਦੇ ਵਿੱਚ ਹੋ ਜਾਏ, ਮੈਲਟ ਹੋ ਜਾਏ ਵਧੀਆ, ਜਿਹੜਾ ਉਹਦਾ ਜੂਸ ਹੁੰਦਾ ਨਾ ਆਂਵਲੇ ਦਾ ਜਾਂ ਕੁਛ ਵੀ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਏ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਜਲਾ, ਆ ਦੇਖੋ ਪੱਕ ਰਹੇ ਆ, ਜਲ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਉਤਾਰਾਂਗੇ। ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਉਹ ਪੱਕਦੇ ਆ, ਠੀਕ ਹੈ। ਹੋਰ ਇੱਕ ਚੀਜ਼ ਪਾ ਰਹੇ ਹਾਂ ਆਪਾਂ, ਮੈਂ ਤੁਹਾਨੂੰ ਦਿਖਾਉਂਦੀ ਕਿ ਆਹ ਦੇਖੋ ਲੌਂਗ, ਆਹ ਥੋੜੇ ਜਿਹਾ ਆਪਾਂ ਲੌਂਗ ਪਾ ਦਿੰਦੇ ਹਾਂ, ਦੋ ਚਾਰ। ਲੌਂਗ ਪਾਉਣ ਤੋਂ ਬਾਅਦ ਇਹਦੇ ਵਿੱਚ ਹੀ ਪਏ ਲੌਂਗ, ਆਹ ਆਪਾਂ ਪਾ ਦਿੰਦੇ ਹਾਂ ਲੌਂਗ। ਤੇ ਆਹ ਦੇਖੋ ਲੌਂਗ, ਪਾ ਲੈਂਦੇ ਹਾਂ। ਓਹੋ, ਇਹ ਵੀ ਲੌਂਗ ਵੀ ਸਾਡੇ ਲਈ ਬਹੁਤ ਅੱਛਾ ਹੁੰਦਾ ਵਾ ਤੇ ਬਾਲਾਂ ਲਈ ਬਹੁਤ ਅੱਛਾ ਹੁੰਦਾ। ਲੌਂਗ, ਆਂਵਲਾ ਤੇਲ, ਇਹ ਸਭ ਪਾਓ ਤਾਂ ਬਹੁਤ ਵਧੀਆ ਹੁੰਦਾ। ਹੁਣ ਮੈਂ ਲੌਂਗ ਪਾਤੇ, ਆਹ ਦੇਖੋ ਜਲ ਚੁੱਕਿਆ, ਪਿਆਜ਼ ਵੀ ਜਲ ਗਿਆ, ਆਂਵਲਾ ਚੰਗੀ ਤਰ੍ਹਾਂ ਫਰਾਈ ਹੋ ਗਿਆ ਵਾ, ਠੀਕ ਹੈ। ਹੁਣ ਆਪਾਂ ਇਹਨੂੰ ਪਾਵਾਂਗੇ ਇਸ ਸੀਸੀ 'ਚ, ਪਹਿਲਾਂ ਬਣਾ ਕੇ ਰੱਖੇ ਹੋਏ ਸੀ। ਇਹਦੇ ਦੇਖੋ ਮੇਥੀ ਦਾਣੇ ਪਏ ਹੋਏ ਨਾ, ਮੇਥੀ ਦਾਣੇ ਪਹਿਲਾਂ ਪਿਆਜ਼ ਇਹਦੇ ਵਿੱਚ ਜਲ ਗਿਆ ਸੀ ਚੰਗੀ ਤਰ੍ਹਾਂ, ਬਣਾ ਕੇ ਰੱਖਿਆ ਹੋਇਆ। ਤਾਂ ਹੁਣ ਆਪਾਂ ਇਹਦੇ ਵਿੱਚ ਦੁਬਾਰਾ ਹੀ ਪਾ ਦਾਂਗੇ, ਠੀਕ ਆ। ਗੈਸ ਮੈਂ ਬੰਦ ਕਰਤਾ ਵਾ ਤੇ ਆਹ ਦੇਖੋ ਜਲ ਚੁੱਕਿਆ ਪਿਆਜ਼, ਆਂਵਲਾ ਚੰਗੀ ਤਰ੍ਹਾਂ ਜਲ ਗਿਆ ਵਾ ਤੇ ਆਹ ਦੇਖੋ ਭੁੰਨ ਗਿਆ। ਤੇ ਗਾਇਸ, ਜਦੋਂ ਇਹ ਠੰਡਾ ਹੋ ਜਾਵੇ, ਫਿਰ ਆਪਾਂ ਇੱਕ ਸੀਸੀ 'ਚ ਪਾ ਕੇ ਰੱਖ ਲੈਣਾ। ਇੱਦਾਂ ਦੀ ਸੀਸੀ ਮੇਰੇ ਕੋਲ ਹੈਗੀ, ਮੈਂ ਇਹਦੇ ਵਿੱਚ ਹੀ ਪਾਉਂਦੀ ਹਾਂ, ਇਹਦੇ ਵਿੱਚ ਹੀ ਰੱਖਦੀ ਹਾਂ। ਇਹਦੇ ਵਿੱਚ ਅੱਜ ਆਪਾਂ ਲਾਵਾਂਗੇ ਇਹੀ ਤੇਲ, ਕਿਉਂਕਿ ਇੰਨਾ ਵਧੀਆ ਹੁੰਦਾ ਬਹੁਤ ਜ਼ਿਆਦਾ। ਤਾਂ ਹੁਣ ਸੀਸੀ 'ਚ ਪਾ ਕੇ ਰੱਖ ਕੇ, ਸਟੋਰ ਕਰਕੇ ਰੱਖ ਲੈਣਾ, ਖਰਾਬ ਨਹੀਂ ਹੁੰਦਾ, ਜਿੰਨਾ ਮਰਜ਼ੀ ਟਾਈਮ ਰੱਖੋ। ਪਰ ਹਫਤੇ 'ਚ ਦੋ ਵਾਰੀ, ਤਿੰਨ ਵਾਰੀ ਲਾਣਾ ਜ਼ਰੂਰ ਹੈ। ਜਿੱਦਾਂ ਲਾਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਫਰਕ ਲੱਗੂ, ਬਾਲ ਝੜਨਾ ਘੱਟ ਹੋ ਜਾਣਗੇ। ਹੇਅਰ ਫਾਲ ਹੁੰਦਾ ਜਿਨ੍ਹਾਂ ਦੇ, ਦੋ ਮੂੰਹੇ ਬਾਲ ਹੁੰਦੇ, ਵਾਈਟ ਵਾਲ ਹੋ ਜਾਂਦੇ ਕਈਆਂ, ਕਈ ਛੋਟੇ ਏਜ ਦੀ ਕੁੜੀਆਂ ਹੁੰਦੀਆਂ ਨੇ, ਉਹਨਾਂ ਦੇ ਵਾਈਟ ਵਾਲ ਹੋ ਜਾਂਦੇ ਛੇਤੀ, ਤਾਂ ਉਹ ਵੀ ਨਹੀਂ ਹੋਣਗੇ ਇਹਨੂੰ ਤੁਸੀਂ ਲਾਓਗੇ ਤਾਂ ਇਹਦੇ ਨਾਲ ਵਧੀਆ ਰਹੂਗਾ ਬਹੁਤ ਜ਼ਿਆਦਾ। ਆਂਵਲਾ ਤਾਂ ਨਹੀਂ, ਆਂਵਲਾ ਹੋ ਗਿਆ, ਪਿਆਜ਼ ਬਹੁਤ ਵਧੀਆ ਹੁੰਦਾ, ਤੇ ਇਹ ਚੀਜ਼ ਲਾਓਗੇ ਤਾਂ ਬਹੁਤ ਅੱਛਾ ਰਹੂਗਾ, ਠੀਕ ਹੈ। ਗਾਇਸ, ਆਹ ਦੇਖੋ ਆਪਣਾ ਤੇਲ ਠੰਡਾ ਹੋ ਗਿਆ ਤੇ ਆਹ ਥੋੜ੍ਹੇ ਜਿਹੇ ਆਂਵਲੇ ਦੇ ਸਲਾਈਸਿਸ ਕੱਟ ਲਏ ਆਪਾਂ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਸਲਾਈਸਿਸ ਨੂੰ। ਇਹ ਕੱਚੇ ਨਾ, ਇਹ ਥੋੜ੍ਹਾ ਘੁਲ ਜਾਣਗੇ, ਇਹਦਾ ਬਣਿਆ ਰਹੂਗਾ ਵਧੀਆ ਸਿਸਟਮ ਜਿਹਾ। ਤੇ ਆ ਪਾ ਤੇ ਹੁਣ ਆਪਾਂ ਇਹ ਤੇਲ ਲਾਵਾ ਕਰਾਂਗੇ ਰੋਜ਼। ਆਹ ਦੇਖੋ, ਹੁਣ ਇਹਨੂੰ ਆਪਾਂ ਪਾਉਣਾ ਵਾ। ਤੇ ਗਾਇਸ, ਪਹਿਲਾਂ ਆਪਾਂ ਕੱਢ ਲੈਂਦੇ ਆ, ਆਹ ਜਿਹੜਾ ਜਲਿਆ ਜਲਿਆ ਹੈ ਨਾ, ਆਹ ਕੱਢ ਲੈਂਦੇ ਆ, ਕਿਉਂਕਿ ਇਹਦਾ ਹੁਣ ਆਪਾਂ ਨੂੰ ਕੋਈ ਕੰਮ ਨਹੀਂ ਹੈਗਾ। ਆਹ ਦੇਖੋ, ਕੱਢ ਲਿਆ ਸਾਰਾ, ਜਿੰਨਾ ਵੀ ਪਿਆਜ਼ ਸੀ, ਆਂਵਲਾ ਜਲ ਗਿਆ ਸੀ ਨਾ, ਸਾਰਾ ਕੱਢ ਲੈਣਾ ਵਾ। ਆਹ ਦੇਖੋ, ਇਹ ਬਹੁਤ ਵਧੀਆ ਰੈਸਪੀ ਹੈ, ਤੁਸੀਂ ਲਾ ਕੇ ਦੇਖੋਗੇ, ਮੇਰੇ ਵਰਗੇ ਵਾਲ ਤੁਹਾਡੇ ਸਾਰਿਆਂ ਦੇ ਹੋ ਜਾਣਗੇ ਜੋ ਵੀ ਲਾਊਗਾ। ਤੇ ਆਹ ਦੇਖੋ, ਜਿੱਦਾਂ ਮੇਰੇ ਹੇਅਰ ਨੇ ਉੱਦਾਂ ਤੁਹਾਡੇ ਸਾਰਿਆਂ ਦੇ। ਆਹ ਦੇਖੋ।
ਇਹ ਤੇਲ ਤੇਰਾ ਕਿੰਨਾ ਚਿਰ ਚੱਲਦਾ?
ਹਾਂ, ਮੇਰਾ ਚੱਲ ਗਿਆ ਸੀ 3 ਮਹੀਨੇ।
ਹੈਂ?
3 ਮਹੀਨੇ। 3 ਮੰਥ।
3 ਮਹੀਨੇ ਗਾਇਜ਼ ਇਹ ਤੇਲ ਚੱਲ ਜਾਂਦਾ।
ਤੇ ਆ ਗਾਇਸ, ਇੰਨਾ ਦੇਖੋ, ਸਾਰੇ ਸੀਸੀ ਭਰ ਗਈ ਮੇਰੀ। ਆ ਪਾਈਆ ਤੇਲ ਹੋਣਾ ਮੇਰੇ ਖਿਆਲ, ਹੈ ਨਾ? ਪਾਈਆ ਤੇਲ ਤੁਸੀਂ ਇੱਦਾਂ ਕਰਕੇ ਰਿਝਾ ਲੈਣਾ ਚੰਗੀ ਤਰ੍ਹਾਂ, ਫਿਰ ਲਾਣਾ ਤੁਸੀਂ ਹਫਤੇ 'ਚ ਦੋ ਵਾਰੀ ਲਾਓਗੇ ਤਾਂ ਤੁਹਾਡੇ ਬਾਲ ਦੇਖੋ ਐਂਡ ਹੋਣਗੇ ਐਂਡ। ਤਾਂ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਵੀਡੀਓ ਕਿਹੋ ਜਿਹੀ ਬਣੀ ਔਰ ਤੁਹਾਨੂੰ ਇਹ ਨੁਸਖਾ ਕਿਹੋ ਜਿਹਾ ਲੱਗੇ, ਤਾਂ ਤੁਸੀਂ ਕੋਈ ਘਰੇ ਟਰਾਈ ਕਰਕੇ ਜ਼ਰੂਰ ਦੇਖਣਾ ਵਾ।
ਟਰਾਈ ਕਰਕੇ ਦੇਖਿਓ, ਤੁਸੀਂ ਆਪ ਅਗਲੇ ਕਮੈਂਟ ਕਰਨ ਆਓਗੇ ਵੀਡੀਓ ਵਿੱਚ ਕਿ ਹਾਂ ਵੀ ਵਾਕਈ ਫਰਕ ਪਿਆ।
ਹਾਂ।
ਔਰ ਤੁਹਾਨੂੰ ਕਿੰਨੇ ਦਿਨਾਂ 'ਚ ਫਰਕ ਪਊਗਾ? ਤੁਸੀਂ ਸਿਰਫ 3 ਮਹੀਨੇ, 3 ਮੰਥ, ਹਫ਼ਤੇ 'ਚ ਦੋ ਵਾਰੀ ਲਾਓਗੇ, ਫਿਰ ਦੇਖਿਓ ਵਾਲ ਤੁਹਾਡੇ ਐਂਡ। ਤੇ ਆ ਦੇਖੋ, ਆਪਣਾ ਤੇਲ ਬਣ ਚੁੱਕਿਆ। ਹੁਣ ਆਪਾਂ ਢੱਕਣ ਲਾ ਕੇ ਰੱਖ ਦਿੰਦੇ ਆ ਤੇ ਹੁਣ ਰਾਤ ਨੂੰ ਆਪਾਂ ਇਹ ਤੇਲ ਲਾਵਾਂਗੇ, ਅਪਲਾਈ ਕਰਾਂਗੇ। ਆ ਦੇਖੋ, ਥੋੜਾ ਜਿਹਾ ਡਿੱਗ ਗਿਆ ਸੀ, ਵਾਲਾਂ ਨੂੰ ਲਾ ਲੈਂਦੀ ਆ, ਵਾਲਾਂ ਨੂੰ ਹੀ ਲਾਣਾ ਬਾਅਦ 'ਚ। ਔਰ ਸਲਾਈਸਿਸ ਵੀ ਕੱਟ ਕੇ ਰੱਖਣਾ। ਦੇਖੋ, ਸਲਾਈਸਿਸ ਮੈਂ ਕੱਟੇ ਹੋਏ ਨਾ ਵਿੱਚ, ਆਂਵਲੇ ਦੇ ਸਲਾਈਸਿਸ। ਤੇ ਆਹ ਦੇਖੋ, ਬਣ ਗਿਆ ਤੇਲ। ਤੇ ਤੁਸੀਂ ਸਾਰੇ ਇਦਾਂ ਮਤਲਬ ਬਣਾ ਬਣੂ ਕੇ ਆਂਵਲੇ ਦਾ ਤੇਲ ਰੱਖਣਾ ਵਾ। ਤੇ ਤੁਸੀਂ 3-4 ਮਹੀਨੇ ਲਾਣਾ, 3 ਸੇ 4 ਮਹੀਨੇ, ਹਫ਼ਤੇ 'ਚ ਦੋ ਵਾਰੀ ਅਪਲਾਈ ਕਰਨਾ ਸਿਰ ਦੇ ਵਿੱਚ। ਜਦੋਂ ਹੈੱਡ ਵਾਸ਼ ਕਰਨਾ, ਉਸ ਤੋਂ ਇੱਕ ਦਿਨ ਪਹਿਲਾਂ, ਇੱਕ ਰਾਤ ਨੂੰ ਲਾ ਲੈਣਾ, ਸਵੇਰੇ ਉੱਠ ਕੇ ਹੈੱਡ ਵਾਸ਼ ਕਰ ਲੈਣਾ। ਤਾਂ ਜਦੋਂ ਤੁਸੀਂ ਹੈੱਡ ਵਾਸ਼ ਕਰੋਗੇ, ਤੁਹਾਨੂੰ ਵਾਲ ਆਪਣੇ ਇੰਨੇ ਸੌਫਟ, ਇੰਨੇ ਸ਼ਾਈਨਿੰਗ, ਇੰਨੇ ਵਧੀਆ ਲੱਗਣਗੇ, ਉਹ ਤੁਹਾਡੇ ਵਾਈਟ ਵਾਲ ਵੀ ਜਲਦੀ ਨਹੀਂ ਹੋਣਗੇ। ਤੇ ਤੁਸੀਂ ਇਹ ਚੀਜ਼ ਮਤਲਬ ਕਿ ਫੋਲੋ ਕਰਦੇ ਰਹੋ ਹਮੇਸ਼ਾ। ਜ਼ਰੂਰੀ ਨਹੀਂ ਜਿੱਦਾਂ ਤੁਸੀਂ ਕੈਰਾਟਿਨ, ਸਮੂਥਨਿੰਗ ਕੀ ਕੀ ਕਰਾਉਂਦੇ ਹੋ, ਇਹ ਸਭ ਦੀ ਵੀ ਦਿੱਕਤ ਹੈ ਨਾ ਤੁਹਾਨੂੰ, ਤੇ ਤੇਲ ਲਾਉਂਗੇ, ਉਹਦੇ ਨਾਲ ਠੀਕ ਹੋ ਜਾਣਗੇ। ਕੈਰਾਟਿਨ ਜਿੱਦਾਂ ਵਾਲ ਖਰਾਬ ਕਰ ਦਿੰਦੀ, ਸਮੂਥਨਿੰਗ ਹੁੰਦੀ ਵਾਲ ਖਰਾਬ ਕਰ ਦਿੰਦੀ। ਤੁਸੀਂ ਇਹ ਨੁਸਖਾ ਕਰੋਗੇ ਨਾ, ਉਹਦੇ ਨਾਲ ਵਾਲ ਤੁਹਾਡੇ ਵਾਈਟ ਨਹੀਂ ਹੋਣਗੇ ਜਲਦੀ। ਦਾ ਜੇ ਕਈ ਜਣਿਆਂ ਨਹੀਂ ਹੁੰਦੇ ਆ, ਮਹੀਨੇ ਦੇ ਇੱਕ ਵਾਰੀ ਉਹਨਾਂ ਨੇ ਕਲਰ ਕਰਾਣੇ ਕਰਾਂ ਕਿ ਉਹਨਾਂ ਦੇ ਵਾਲ ਵਾਈਟ ਹੋ ਜਾਣ। ਤੁਸੀਂ ਨੁਸਖਾ ਲਗਾ ਕੇ ਦੇਖੋ, ਵਾਈਟ ਤੁਹਾਡੇ ਜਿਹੜੇ ਵਾਲ ਹੁੰਦੇ ਆ, ਉਹ ਰੁਕ ਜਾਣਗੇ, ਹੋਣਗੇ ਨਹੀਂ ਵਾਈਟ ਵਾਲ। ਉਹ ਤੁਹਾਨੂੰ ਮਤਲਬ ਕਿ ਵਧੀਆ ਹੋਊਗਾ, ਰਿਜ਼ਲਟ ਵੀ ਵਧੀਆ, ਵਾਲ ਸਮੂਥ ਬਲੈਕ ਸ਼ਾਈਨਿੰਗ ਕਰਨਗੇ। ਤੁਸੀਂ ਅਪਲਾਈ ਕਰਕੇ ਜ਼ਰੂਰ ਦੇਖੋ, ਉਹ ਲੰਬੇ ਵੀ ਹੋਣਗੇ। ਠੀਕ ਹੈ, ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ ਦੇ, ਤਦ ਤੱਕ ਲਈ ਬਾਏ ਬਾਏ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਨੁਸਖਾ ਕਿਹੋ ਜਿਹਾ ਲੱਗਿਆ।